ਸ਼੍ਰੀ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ, ਕਾਂਗਰਸ ਦੇ ਉਮੀਦਵਾਰ ਵਜਿੰਦਰ ਸਿੰਗਲਾ ਜੀ ਅੱਜ ਅਨੰਦਪੁਰ ਸਾਹਿਬ ਗੁਰੂ ਦੀ ਨਗਰੀ ਦੇ ਵਿੱਚ ਜਾ ਕੇ ਸੀਸ ਨਿਵਾਉਣ ਲਈ ਜਦੋਂ ਚੱਲੇ ਤਾਂ ਲੋਕਾਂ ਦਾ ਹਜੂਮ ਕਿੰਨਾ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਗ੍ਹਾ ਜਗ੍ਹਾ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਗੱਲ ਕਰਦੇ ਹਾਂ ਖਰੜ ਤੇ ਕੁਰਾਲੀ ਦੇ ਵਿੱਚ ਕਾਂਗਰਸੀ ਲੀਡਰਾਂ ਵੱਲੋਂ ਉਹਨਾਂ ਦਾ ਜਿਹੜਾ ਭਰਵਾਂ ਸਵਾਗਤ ਕੀਤਾ ਗਿਆ। ਕਮਲਜੀਤ ਸਿੰਘ ਚਾਵਲਾ, ਵਿਜੇ ਕੁਮਾਰ ਟਿੰਕੂ ਅਤੇ ਵਿਜੇਂਦਰ ਸਿੰਗਲਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਰੋਡ ਸ਼ੋਅ ਦੀਆਂ ਲਾਈਵ ਤਸਵੀਰਾਂ।
ਇੰਡੀਅਨ ਨੈਸ਼ਨਲ ਕਾਂਗਰਸ
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਜਿੱਤੇਗਾ ਬਈ ਜਿੱਤੇਗਾ!
ਵਜਿੰਦਰ ਸਿੰਗਲਾ ਜਿੱਤੇਗਾ!
ਜਿੱਤੇਗਾ ਬਈ ਜਿੱਤੇਗਾ!
ਪੰਜੇ ਵਾਲਾ ਜਿੱਤੇਗਾ!
ਕਾਂਗਰਸ ਪਾਰਟੀ
ਜਿੰਦਾਬਾਦ!
ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਜਿੱਤੇਗਾ ਬਈ ਜਿੱਤੇਗਾ!
ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨੇ ਹੈ, ਉਸ ਤੋਂ ਬਾਅਦ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨੇ ਹੈ, ਆਸ਼ੀਰਵਾਦ ਪ੍ਰਾਪਤ ਕਰਨਾ ਹੈ, ਜੋ ਕਾਂਗਰਸ ਪਾਰਟੀ ਨੇ ਇਸ ਪਵਿੱਤਰ ਧਰਤੀ ਦੀ ਟਿਕਟ ਦੇ ਕੇ ਸੇਵਾ ਕਰਨ ਵਾਸਤੇ ਮੌਕਾ ਦਿੱਤਾ ਹੈ। ਅੱਜ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਉੱਥੇ ਨਤਮਸਤਕ ਹੋਣ ਚੱਲੇ ਹਾਂ। ਗੁਰੂ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਮਿਲ ਕੇ ਮਜ਼ਬੂਤੀ ਨਾਲ ਇਹ ਚੋਣ ਲੜਨਗੇ ਔਰ ਇਸ ਇਲਾਕੇ ਦੀ ਆਵਾਜ਼ ਨੂੰ ਆਪਣੇ ਇਸ ਨਿਮਾਣੇ ਜਿਹੇ ਦਾਸ ਦੇ ਆਸ਼ੀਰਵਾਦ ਦੇ ਕੇ ਇਸ ਇਲਾਕੇ ਦੀ ਆਵਾਜ਼ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਗੂੰਜਣ ਵਾਸਤੇ ਭੇਜਣਗੇ।
ਕੀ ਕੀ ਮੁੱਦੇ ਲੈ ਕੇ ਜਿਹੜੇ ਨੇ?
ਜੋ ਵੀ ਇਲਾਕੇ ਦੇ ਮੁੱਦੇ ਹੋਣਗੇ ਡਿਵੈਲਪਮੈਂਟ ਨੂੰ ਲੈ ਕੇ, ਉਹ ਮੁੱਦਿਆਂ ਨੂੰ ਮੈਂ ਪਾਰਲੀਮੈਂਟ 'ਚ ਰੱਖਾਂਗਾ ਔਰ ਇਸ ਤੋਂ ਇਲਾਵਾ ਪਹਿਲਾਂ ਜਿਹੜੇ ਇਸ ਇਲਾਕੇ ਦੀਆਂ ਜ਼ਰੂਰਤਾਂ ਹੈ, ਉਹ ਆਪਣੇ ਇਲਾਕੇ ਦੇ ਲੋਕਾਂ ਨਾਲ ਗੱਲ ਕਰਕੇ ਉਹਦਾ ਏਜੰਡਾ ਤੁਹਾਡੇ ਸਾਹਮਣੇ ਅੱਜ ਰੱਖਾਂਗਾ।
ਜਿਹੜੇ ਕਾਂਗਰਸ ਛੱਡ ਚੁੱਕੇ ਨੇ ਵੱਡੇ ਨੇਤਾ, ਉਹਨਾਂ ਬਾਰੇ ਕੀ ਕੀ ਫਰਕ ਪਵੇਗਾ ਜੀ ਕਾਂਗਰਸ ਨੂੰ ਉਹਨਾਂ ਦੇ ਜਾਣ ਨਾਲ?
ਕੀ ਫਰਕ ਪੈਂਦਾ? ਜਿਹੜੇ ਬੰਦਿਆਂ ਨੇ ਲ- ਪਾਰਟੀ ਦਾ ਲਾਹਾ ਲੈ ਕੇ ਤਾਕਤਾਂ ਹੰਢਾ ਲੀਆਂ ਤੇ ਅੱਜ ਪਾਰਟੀ ਨੂੰ ਛੱਡ ਕੇ ਚਲੇ ਗਏ, ਉਹਨਾਂ ਦੇ ਉਹ ਤਾਂ ਲੋਕਾਂ ਦੀਆਂ ਨਿਗਾਹ 'ਚ ਵੈਸੇ ਹੀ ਨਕਾਰੇ ਗਏ।
ਦੇਖੋ, ਉਹ ਚੱਲੇ ਆ ਸਵੇਰੇ ਮੋਹਾਲੀ ਤੋਂ, ਆਪਣੇ ਹਲਕੇ ਚੋਂ ਚੱਲੇ ਆ। ਵੱਖ-ਵੱਖ ਜਗ੍ਹਾ ਉਹਨਾਂ ਦੇ ਜਿਹੜੇ ਸਵਾਗਤ ਕੀਤੇ ਜਾ ਰਹੇ ਆ ਤੇ ਇਸੇ ਤਰੀਕੇ ਨਾਲ ਜਿਹੜਾ ਅਸੀਂ ਬੰਨ ਮਾਜਰੇ ਸਵਾਗਤ ਰੱਖਿਆ, ਇਸ ਤੋਂ ਬਾਅਦ ਸੋਲਖੀਆਂ ਸਾਹਿਬ ਤੇ ਹੋਰ ਭਰਤਗੜ੍ਹ, ਸਾਰੇ ਤਰੀ- ਅਹ ਲੋਕਾਂ ਨੇ ਜਿਹੜਾ ਵੱਖ-ਵੱਖ ਤਰੀਕੇ ਨਾਲ ਸਵਾਗਤ ਰੱਖਿਆ। ਅੱਜ ਬਹੁਤ ਭਾਰੀ ਉਤਸ਼ਾਹ ਹੈ ਲੋਕਾਂ 'ਚ ਕਿ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵਧੀਆ ਜੋ ਹਾਈ ਕਮਾਂਡ ਵੱਲੋਂ ਨੇਤਾ ਭੇਜਿਆ ਗਿਆ, ਸੂਝਵਾਨ ਪੜ੍ਹੇ ਲਿਖੇ ਵਜਿੰਦਰ ਸਿੰਗਲਾ ਜੀ, ਜੋ ਕਿ ਪਹਿਲਾਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ, ਪਿਛਲੀ ਸਰਕਾਰ 'ਚ ਸਾਡੇ ਮਿਨਿਸਟਰ ਰਹਿ ਚੁੱਕੇ, ਬਹੁਤ ਅੱਛੇ ਇਨਸਾਨ ਹੈ। ਸੋ ਅੱਜ ਲੋਕਾਂ 'ਚ, ਪਿੰਡਾਂ 'ਚ ਉਤਸ਼ਾਹ ਹੈ ਕਿ ਕੱਲੀ ਕੱਲੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਅਸੀਂ ਜਿਤਾਉਣਾ ਔਰ ਜੋ ਝਾੜੂ ਨੇ ਅਤਿਆਚਾਰ ਕੀਤੇ ਹੈ ਕਾਂਗਰਸ ਪਾਰਟੀ ਦੇ ਵਰਕਰਾਂ ਤੇ, ਉਹਨਾਂ ਦਾ ਲੇਖਾ ਜੋਖਾ ਜਿਹੜਾ ਹੈਗਾ ਅਸੀਂ ਹਰੇਕ ਤਰੀਕੇ ਨਾਲ ਪੂਰਾ ਕਰਾਂਗੇ। ਕਾਂਗਰਸ ਪਾਰਟੀ ਨੇ ਪੂਰੀਆਂ ਤਿਆਰੀਆਂ ਕਰ ਰੱਖੀਆਂ। ਵੱਖ-ਵੱਖ ਪਿੰਡਾਂ ਦੇ ਵਿੱਚ, ਬੂਥਾਂ ਦੇ ਵਿੱਚ ਸਾਡੀਆਂ ਮਹਿਲਾਵਾਂ ਜਿਹੜੀਆਂ ਹੈਗੀਆਂ, ਇਹ ਸਾਡੇ ਯੂਥ ਦੇ ਸਾਥੀ, ਸਾਡੇ ਸੀਨੀਅਰ ਸਰਪੰਚ ਪੰਚ ਜਿਹੜੇ ਪਹੁੰਚੇ ਹੋਏ, ਸਾਰੇ ਵੱਖ-ਵੱਖ ਕੋਨੇ-ਕੋਨੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਘਰ-ਘਰ ਜਾ ਕੇ ਵਜਿੰਦਰ ਸਿੰਗਲਾ ਜੀ ਦੀ ਜਿਹੜੀ ਗੱਲਾਂ ਰੱਖਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਾਰੀ ਵੋਟਾਂ ਨਾਲ ਜਿਹੜੀ ਹੈਗੀ ਹੈ ਜਿੱਤ ਹਾਸਲ ਕਰਨਗੇ।
ਵਿਰੋਧੀਆਂ ਦਾ ਦੋਸ਼ ਹੈ ਕਿ ਜਿਹੜੇ ਵਿਜੇਂਦਰ ਸਿੰਗਲਾ ਜੀ ਹੈ ਬਾਹਰਲੇ ਉਮੀਦਵਾਰ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਾਹਰਲਾ ਉਮੀਦਵਾਰ ਨਹੀਂ ਹੁੰਦਾ, ਜੋ ਉਮੀਦਵਾਰ ਬੈਸਟ ਕੈਂਡੀਡੇਟ ਹੋਵੇ ਉਸ ਕੈਂਡੀਡੇਟ ਨੂੰ ਜਿਹੜਾ ਹੈਗਾ ਉਤਾਰਿਆ ਜਾਂਦਾ। ਹੁਣ ਜਿਹੜੇ ਸਾਡੇ ਚੀਮਾ ਸਾਹਿਬ ਹੈ, ਇਹ ਗੁਰਦਾਸਪੁਰ ਚਲੇ ਗਏ। ਇਸੇ ਤਰੀਕੇ ਨਾਲ ਜਦੋਂ ਜਿੱਥੇ ਕੈਂਡੀਡੇਟ ਦੀ ਜ਼ਰੂਰਤ ਹੋਵੇ, ਜਿੱਥੇ ਕੈਂਡੀਡੇਟ ਫਿੱਟ ਆਉਂਦਾ ਹੋਵੇ, ਹਾਈ ਕਮਾਂਡ ਨੇ ਦੇਖਣਾ ਹੁੰਦਾ, ਉੱਥੇ ਉਸ ਕੈਂਡੀਡੇਟ ਨੂੰ ਦਿੰਦੇ ਆ। ਸੋ ਇਸ ਤਰੀਕੇ ਨਾਲ ਤੁਸੀਂ ਸੰਨੀ ਦਿਓਲ ਨੂੰ ਦੇਖੋ, ਚੱਕ ਕੇ ਗੁਰਦਾਸਪੁਰ ਤੇ ਬੀਜੇਪੀ ਨੇ ਲੜਾਇਆ। ਸੋ ਇਸ ਤਰੀਕੇ ਨਾਲ ਕੋਈ ਵੀ ਬਾਹਰਲਾ ਕੈਂਡੀਡੇਟ ਨਹੀਂ, ਵਜਿੰਦਰ ਸਿੰਗਲਾ ਜੀ ਸਾਡੇ ਪੰਜਾਬ ਦੇ ਹੈ ਔਰ ਪੰਜਾਬ ਯੂਥ ਕਾਂਗਰਸ ਦੇ ਸਾਡੇ ਪ੍ਰਧਾਨ ਰਹੇ ਔਰ ਸਾਡੇ ਮਿਨਿਸਟਰ ਰਹੇ, ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਰਹੇ, ਬਿਲਕੁਲ ਸਾਡੇ ਆਪਣੇ ਹੈ ਔਰ ਪੰਜਾਬ ਦੇ ਕੋਨੇ-ਕੋਨੇ ਦੇ ਦਿਲਾਂ ਦੇ ਵਿੱਚ ਵਸਣ ਵਾਲੇ ਵਜਿੰਦਰ ਸਿੰਗਲਾ ਜੀ।
ਚਾਵਲਾ ਸਾਹਿਬ, ਕੀ ਕਾਰਨ ਹੈ ਜਿਹੜਾ ਇਕੱਠ ਬਾਹਰ ਰੱਖਿਆ ਗਿਆ, ਕੁਰਾਲੀ ਦੇ ਵਿੱਚ ਕਿਉਂ ਨਹੀਂ ਰੱਖਿਆ ਗਿਆ? ਬਾਕੀ ਜਿੰਨੇ ਵੀ ਉਮੀਦਵਾਰ ਆ ਕੁਰਾਲੀ ਦੇ ਵਿੱਚੋਂ ਹੋ ਕੇ ਨਿਕਲੇ ਆ।
ਦੇਖੋ, ਕੁਰਾਲੀ ਦੇ ਵਿੱਚ ਨਾ ਅੱਜ ਜਿਹੜਾ ਹੈਗਾ, ਕੁਰਾਲੀ ਦੇ ਵਿੱਚ ਜਿਹੜੀ ਬਾਰ-ਬਾਰ ਜਿਹੜੀ ਅਸੀਂ ਰੋਡ ਸ਼ੋਅ ਕੱਢਾਂਗੇ, ਉਹ ਥੋੜੇ ਦਿਨਾਂ ਤੱਕ ਦੁਬਾਰੇ ਕੱਢੂਗੇ। ਜਿਹੜਾ ਅੱਜ ਜਿਹੜਾ ਹੈਗਾ ਦਰਸ਼ਨ ਕਰਨ ਜਾ ਰਹੇ ਆ ਮਾਤਾ ਨੈਣਾ ਦੇਵੀ ਜੀ ਦੇ, ਸ੍ਰੀ ਅਨੰਦਪੁਰ ਸਾਹਿਬ ਦੇ। ਸੋ ਇਸ ਕਰਕੇ ਜਿਹੜਾ ਕਿ ਸਾਡਾ ਜਿਹੜਾ ਰੂਟ ਪ੍ਰੋਗਰਾਮ ਜਿਹੜਾ ਪਲਾਨ ਬਣਿਆ, ਉਹ ਬਾਈਪਾਸ ਦਾ ਹੀ ਬਣਿਆ ਹੈਗਾ। ਇਸ ਤਰੀਕੇ ਨਾਲ ਸ਼ਹਿਰ ਦੇ ਵਿੱਚ ਜਾਣ ਨਾਲ ਬੜੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਣਾ ਸੀਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਜਗ੍ਹਾ ਦੇ ਵਿੱਚ ਪ੍ਰੋਗਰਾਮ ਰੱਖੇ ਜਾਣਗੇ।
ਜਿਹੜੇ ਕਾਂਗਰਸੀ ਵੱਡੇ ਵੱਡੇ ਲੀਡਰ ਕਾਂਗਰਸ ਨੂੰ ਛੱਡ ਕੇ ਬੀਜੇਪੀ ਨਾਲ ਰਲ ਗਏ ਹੈ, ਕਿਆ ਉਸ ਦੇ ਨਾਲ ਕਾਂਗਰਸ ਨੂੰ ਫਰਕ ਪਵੇਗਾ ਜੀ?
ਦੇਖੋ, ਕੋਈ ਲੀਡਰ ਕਿਸੇ ਪਾਰਟੀ ਨਾਲ ਚਲੇ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਲੀਡਰ ਨਾਲ ਹਮੇਸ਼ਾ ਕਦੇ ਕੋਈ ਵੋਟ ਨਹੀਂ ਜਾਂਦੀ, ਕਿਉਂਕਿ ਲੀਡਰ ਨੂੰ ਲੋਕ ਲੀਡਰ ਬਣਾਉਂਦੇ ਆ, ਇਹ ਵਰਕਰ, ਇਹ ਵੋਟਰ ਉਹਨੂੰ ਲੀਡਰ ਬਣਾਉਂਦੇ ਆ। ਸੋ ਜਿਹੜੀ ਵੋਟਰਾਂ ਦੀ ਆਪਣੀ ਪਛਾਣ ਹੈ, ਉਹ ਅੱਜ ਵੀ ਸਾਡੇ ਖੂਨ ਦੇ ਵਿੱਚ ਕਾਂਗਰਸ ਪਾਰਟੀ ਦੀ ਹੈਗੀ ਹੈ। ਕੱਲੇ ਕੱਲੇ ਵਰਕਰ ਨੇ ਕਾਂਗਰਸ ਪਾਰਟੀ ਨੂੰ ਵੋਟ ਪਾਣੀ ਹੈ। ਜਿਹੜੇ ਲੀਡਰ ਚਲੇ ਗਏ ਮੌਕਾ ਪ੍ਰਸਤ, ਉਹਨਾਂ ਨੂੰ ਕਿਸੇ ਵੀ ਕੀਮਤ ਪਰ ਜਿਹੜਾ ਹੈਗਾ ਲੋਕਾਂ ਨੇ ਬਖਸ਼ਣਾ ਨਹੀਂ।
ਗੱਲ ਕਰੀਏ ਕੁਰਾਲੀ ਸ਼ਹਿਰ ਦੀ, ਇਕਜੁੱਟਤਾ ਜਿਹੜੀ ਕਾਂਗਰਸ ਆਗੂਆਂ ਦੇ ਵਿੱਚ ਨਹੀਂ ਨਜ਼ਰ ਆ ਰਹੀ। ਤਿੰਨ ਜਗ੍ਹਾ ਜਾ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਸਵਾਗਤ ਕੀਤਾ ਜਾ ਰਿਹਾ, ਇੱਕ ਪਾਸੇ ਟਿੰਕੂ ਜੀ ਖੜੇ ਆ, ਦੂਜੇ ਪਾਸੇ ਸ਼ਹਿਰੀ ਪ੍ਰਧਾਨ ਖੜੇ ਨੇ, ਤੀਜੇ ਪਾਸੇ ਤੁਹਾਡਾ ਟੈਂਟ ਲੱਗਿਆ ਹੋਇਆ।
ਲੱਗਦਾ ਨਹੀਂ ਕਿ ਜਿਹੜਾ ਇਹ ਭੇਦਭਾਵ ਹੈ, ਇਹ ਆਪਸ ਦੇ ਵਿੱਚ ਟਕਰਾਓ ਹੈ, ਕਾਂਗਰਸ ਪਾਰਟੀ ਨੂੰ ਨੁਕਸਾਨ ਹੋਊਗਾ ਜੀ?
ਕੋਈ ਭੇਦਭਾਵ ਨਹੀਂ ਹੈਗਾ। ਸਾਡਾ ਇਕੱਠੇ ਇੰਨਾ ਕੁਰਾਲੀ ਸ਼ਹਿਰ ਦੇ ਵਿੱਚ ਉਤਸ਼ਾਹ ਹੀ ਇੰਨਾ ਲੋਕਾਂ ਨੂੰ ਕਿ ਇੱਕ ਜਗ੍ਹਾ ਇੰਨਾ ਇਕੱਠ ਨਹੀਂ ਕਰ ਸਕਦੇ, ਤੇ ਅਸੀਂ ਇਸ ਕਰਕੇ ਅਸੀਂ ਚਾਰ ਜਗ੍ਹਾ ਇਕੱਠ ਕਰਕੇ ਵਜਿੰਦਰ ਸਿੰਗਲਾ ਜੀ ਨੂੰ ਦੱਸਿਆ ਕਿ ਸਾਡੇ ਕੁਰਾਲੀ ਦੇ ਵਿੱਚ ਖਾਸ ਤੌਰ ਤੇ ਕਿੰਨਾ ਲੋਕਾਂ 'ਚ ਉਤਸ਼ਾਹ ਹੈ। ਇਸ ਕਰਕੇ ਸਾਡੀ ਚਾਰ ਜਗ੍ਹਾ ਪਰ ਜਿਹੜਾ ਹੈਗਾ ਵੱਖ-ਵੱਖ ਜਗ੍ਹਾ ਤੇ ਤੁਹਾਡਾ ਸਵਾਗਤ ਕਰਕੇ ਵੀ ਸਾਡਾ ਜਿਹੜਾ ਹਲੇ ਵੀ ਕਾਫੀ ਇਕੱਠ ਜਿਹੜਾ ਹੈਗਾ ਸ਼ਹਿਰਾਂ ਦੇ ਵਿੱਚ ਨਾ ਜਾਣ ਕਰਕੇ ਅੱਜ ਰਹਿ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸ਼ਹਿਰ ਦੇ ਵਿੱਚ ਦੇਖ ਲਿਓ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ।
ਲਾਸਟ ਸਵਾਲ ਹੈ ਜੀ, ਸੁਣਨ ਦੇ ਵਿੱਚ ਆ ਰਿਹਾ ਹੈ ਕਿ ਵਿਜੇ ਇੰਦਰ ਸਿੰਗਲਾ ਸਾਹਿਬ ਹੈ ਜਿਹੜੇ, ਉਹ ਜਗਮੋਹਨ ਸਿੰਘ ਕੰਗ ਨੂੰ ਵਾਪਸ ਪਾਰਟੀ ਦੇ ਵਿੱਚ ਲਿਆ ਰਹੇ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਕੀ ਜਿਹੜਾ ਹਲਕੇ ਦੇ ਆਗੂ ਹੈ ਸਵਾਗਤ ਕਰਨਗੇ ਉਹਨਾਂ ਦਾ?
ਦੇਖੋ, ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਵਜਿੰਦਰ ਸਿੰਗਲਾ ਜੀ ਇਸ ਤਰ੍ਹਾਂ ਦੀ ਮਤਲਬ ਮੇਰਾ ਖਿਆਲ ਹੈ ਨਹੀਂ ਗੱਲ ਕਰਨਗੇ। ਅੱਜ ਜਿਹੜਾ ਜਗਮੋਹਨ ਸਿੰਘ ਕੰਗ ਨੇ ਕਾਂਗਰਸ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਮੁੱਖ ਮੰਤਰੀ ਪੰਜਾਬ ਮੌਜੂਦਾ ਜਦੋਂ ਸੀਗੇ ਚਰਨਜੀਤ ਚੰਨੀ, ਉਹਨਾਂ ਦੇ ਹਲਕੇ 'ਚ ਜਾ ਕੇ ਉਹਨਾਂ ਦੀ ਵਿਰੋਧਤਾ ਕੀਤੀ, ਕਾਂਗਰਸ ਪਾਰਟੀ ਦੀ ਨਿਖੇਧੀ ਕੀਤੀ। ਸੋ ਇਸ ਤਰ੍ਹਾਂ ਦੇ ਬੰਦੇ ਨੂੰ ਕਿਸੇ ਵੀ ਕੀਮਤ ਪਰ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਲਿਆ ਜਾਊਗਾ। ਅੱਜ ਉਹ ਲੇਲੜੀਆਂ ਕੱਢ ਰਹੇ ਹੈ ਵੀ ਮੈਨੂੰ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਤੋਂ ਲਿਆ ਜਾਵੇ, ਜਦ ਕਿ ਲੋਕਾਂ ਦੀ ਹਲਕੇ ਦੀ ਇੱਕੋ ਆਵਾਜ਼ ਹੈ, ਇਹ ਉਹ ਤੇ ਡਰ ਕੇ ਕੋਈ ਆਵਾਜ਼ ਨਹੀਂ ਹੈ। ਲੋਕਾਂ ਨੇ ਸਤੇ ਹੋਇਆਂ ਨੇ ਆਵਾਜ਼ ਕੱਢੀ ਹੈ ਕਿ ਇਸ ਤਰ੍ਹਾਂ ਦੇ ਬੰਦੇ ਨੂੰ ਦੁਬਾਰਾ ਤੋਂ ਕਾਂਗਰਸ ਪਾਰਟੀ ਦੇ ਵਿੱਚ ਕਿਸੇ ਕੀਮਤ ਪਰ ਵੀ ਨਹੀਂ।
ਤੁਹਾਡਾ ਧੰਨਵਾਦ ਕਰਦਾ। ਜਿਹੜੇ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵੋਟਰ ਸਾਹਿਬਾਨ ਹੈ, ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਚੇਤੇ ਵੀ ਕਰਾਨਾ। ਇਹ ਬਰਜਿੰਦਰ ਸਿੰਗਲਾ ਜੀ ਸਾਡੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਫਾਦਰ ਇਹਨਾਂ ਦੇ ਵੱਡੇ ਸਿੰਗਲਾ ਜੀ, ਉਹ ਪੰਜਾਬ 'ਚ ਖਜ਼ਾਨਾ ਮੰਤਰੀ ਵੀ ਰਹੇ ਨੇ। ਸੋ ਇਹਨਾਂ ਨੂੰ ਤਜਰਬਾ, ਪੰਜਾਬ 'ਚ ਸਤਾਰਾਂ ਵਾਲੀ ਸਰਕਾਰ 'ਚ ਬੀ ਐਂਡ ਆਰ ਮੰਤਰੀ ਰਹੇ ਨੇ। ਕਈ ਲੋਕ ਕਹੀ ਜਾਂਦੇ ਆ ਮੈਨੂੰ ਤਜਰਬਾ ਨਹੀਂ, ਇਹਨਾਂ ਨੂੰ ਇਹ ਨਹੀਂ। ਸੋ ਪੰਜਾਬ ਦੇ ਇਹ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਸੋ ਇਹ ਤਾਂ ਮੈਂ ਦੱਸਣਾ ਸੀ ਸਾਰੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਜਿਹੜੇ ਇਹਨਾਂ ਦਾ ਵਿਰੋਧ ਕਰਦੇ ਆ ਜਾਂ ਵਿਰੋਧੀ ਨੇ ਸਾਡੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਸੀ, ਤੁਹਾਡੇ ਜ਼ਰੀਏ ਦੱਸ ਰਿਹਾ।
ਸੋ ਉਹਨਾਂ ਬਾਰੇ ਕਾਫੀ ਪ੍ਰਚਾਰਿਆ ਜਾ ਰਿਹਾ ਕਿ ਬਾਹਰੀ ਉਮੀਦਵਾਰ ਨੇ, ਇਲਾਕੇ ਦੀ, ਏਰੀਏ ਦੀ, ਹਲਕੇ ਦੀ ਨੌਲੇਜ ਨਹੀਂ ਹੈ ਉਹਨਾਂ ਨੂੰ।
ਜੇ ਇਹ ਬਾਹਰੀ ਉਮੀਦਵਾਰ ਹੈ, ਮੈਨੂੰ ਇਹ ਦੱਸਣ ਪਹਿਲਾਂ ਆਪ ਵਾਲਿਆਂ ਦੀ ਬੀਬੀ ਜਿਹੜੀ ਉਰੇ ਐਮ ਐਸ ਪੀ ਵਾਲੀ ਹੈ, ਉਹ ਕਿੱਥੇ ਦੀ ਹੈ? ਮੈਨੂੰ ਦੱਸਣ। ਇਹ ਜਿਹੜਾ ਸਾਡੇ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਹੈ ਵੀ ਇਹ ਕਿੱਥੇ ਦੇ ਆ? ਇਹ ਵੀ ਪਟਿਆਲਾ ਜ਼ਿਲ੍ਹੇ ਦੇ ਆ ਜੇ ਇਹ ਇਹ ਮੈਨੂੰ ਦੱਸਣ ਇਹ ਕੰਗ ਸਾਹਿਬ ਕਿੱਥੇ ਦੇ ਆ, ਜਿਹੜੇ ਮਲਵਿੰਦਰ ਕੰਗ ਜੀ ਖੜੇ ਆ, ਇਹ ਕਿਤੇ ਪੰਜਾਬ ਦੇ ਇੱਥੇ ਦੇ ਆ?
ਜੀ।
ਸੋ ਇਹ ਤਾਂ ਐਵੇਂ ਵਿਹਲੀਆਂ ਗੱਲਾਂ, ਇਹ ਤਾਂ ਫੇਰ ਵਜਿੰਦਰ ਸਿੰਗਲਾ ਜੀ ਤਾਂ ਚੰਡੀਗੜ੍ਹ ਰਹਿੰਦੇ ਆ।
ਪਹਿਲੀ ਵਾਰ
ਰਿਸ਼ਤੇਦਾਰੀਆਂ ਇਹਨਾਂ ਦੀਆਂ ਮੈਂ ਜਾਣਦਾ, ਰਿਸ਼ਤੇਦਾਰੀਆਂ ਇਹਨਾਂ ਦੀਆਂ ਖੈੜ ਖੈੜ 'ਚ ਵੀ ਆ, ਕੁਰਾਲੀ 'ਚ ਵੀ ਆ, ਮੇਰੇ ਮੋਰਿੰਡੇ 'ਚ ਵੀ ਆ। ਸੋ ਕਹਿਣ ਦਾ ਭਾਵ ਇਹਦਾ ਇੱਕ ਐਲੀਗੇਸ਼ਨ ਲਾਣਾ ਹੁੰਦਾ, ਦੂਸਰੇ ਬੰਦੇ ਨੂੰ ਛੋਟਾ ਕਰਕੇ ਆਪਦਾ ਆਪਣੇ ਆਪ ਨੂੰ ਬੜਾ ਸਮਝ ਸਮਝਾਉਣਾ ਹੁੰਦਾ, ਦੱਸਣਾ ਹੁੰਦਾ।
ਜੇ ਦੇਖਿਆ ਜਾ ਰਿਹਾ ਕਾਂਗਰਸ ਫੁੱਟ ਹੈ, ਉਹ ਕਿਤੇ ਹੱਦ ਤੱਕ ਕਹਿੰਦੇ ਪੂਰੀ ਖਤਮ ਹੀ ਹੋ ਰਹੀ ਹੈ।
ਕਾਂਗਰਸ ਕੋਈ ਕਾਂਗਰਸ ਦੇ ਕੋਈ ਫੁੱਟੇ ਨਹੀਂ ਹੈ।
ਪੂਰੀ ਹੋ ਜਾਏਗੀ?
ਜਿਹੜੇ ਜਿਹੜੇ ਫੁੱਟ ਕਰੀ ਫਿਰਦੇ ਹੋਣਗੇ ਆਪ ਦੀ ਹੋਊਗੀ ਉਹਨਾਂ ਦੀ। ਤੁਸੀਂ ਆਹ ਦੇਖੋ ਇਕੱਠ ਕਿੰਨਾ, ਤੁਸੀਂ ਤੁਹਾਡੇ ਸਾਹਮਣੇ ਆ, ਡੇਢ ਦੋ ਸੌ ਦੋ ਸੌ ਦੋ ਸੌ ਕਾਰ ਖੜੀ ਆ। ਇਹ ਫੁੱਟਾ ਕਿੱਥੇ? ਇਹ ਕੱਲੀ ਖਰੜ ਹਲਕੇ ਦੀ ਆ, ਵਿੱਚੇ ਖਰੜ ਦੇ ਵੀ ਆ, ਬੰਦਿਆਂ ਨੂੰ ਪੁੱਛ ਲਓ, ਵਿੱਚੇ ਇੱਧਰ ਖਿਦਰਾਬਾਦ ਸਾਰੇ ਪਾਸੇ ਦੇ ਆ। ਦੋਏ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਗੁਰਿੰਦਰ ਜੀ ਖੜੇ ਆ ਹਲਾਲਪੁਰ ਖੈੜ ਤੋਂ, ਬਲਾਕ ਪ੍ਰਧਾਨ ਮਦਨ ਜੀ ਖੜੇ ਆ। ਹਾਂਜੀ, ਜਿਹੜਾ ਜ਼ਿਲ੍ਹੇ ਦੇ ਐਸਸੀ ਸੈੱਲ ਦੇ ਚੇਅਰਮੈਨ ਹੈ ਉਹ ਬੂਥਗੜ੍ਹ ਜੀ, ਉਹ ਖੜੇ ਆ।
ਪਹਿਲੀ ਵਾਰ ਜਿਹੜਾ ਸਿੰਗਲਾ ਸਾਹਿਬ ਨੇ ਕੁਰਾਲੀ ਦੇ ਵਿੱਚ ਆਉਣਾ ਸੀ, ਬਾਕੀ ਜਿੰਨੇ ਵੀ ਆਗੂਆਂ ਨੇ ਰੋਡ ਸ਼ੋਅ ਕੀਤਾ ਕੁਰਾਲੀ ਦੇ ਵਿੱਚੋਂ ਹੋ ਕੇ ਗਏ ਆ, ਸਿਰਫ ਵਿਜੇਂਦਰ ਸਿੰਗਲਾ ਸਾਹਿਬ ਹੈ ਜਿਹੜੇ ਉਹ ਬਾਹਰੋਂ ਹੋ ਕੇ ਜਾ ਰਹੇ, ਤੇ ਉਹਨਾਂ ਦਾ ਜਿਹੜਾ ਸਵਾਗਤ ਵੀ ਤਿੰਨ ਜਗ੍ਹਾ ਕੀਤਾ ਜਾ ਰਿਹਾ। ਇੱਕ ਜਗ੍ਹਾ ਸ਼ਹਿਰੀ ਪ੍ਰਧਾਨ ਖੜੇ ਹੋ, ਤੁਸੀਂ ਖੜੇ ਹੋ, ਅੱਗੇ ਚਾਵਲਾ ਜੀ ਖੜੇ ਆ। ਇਹ ਫੁੱਟ ਨਹੀਂ ਹੈ ਤਾਂ ਹੋਰ ਕੀ ਹੈ ਜੀ?
ਕੋਈ ਫੁੱਟ ਨਹੀਂ ਹੈ। ਮੈਂ ਕੰਸਟੀਚੁਐਂਸੀ ਦਾ ਨੁਮਾਇੰਦਾ, ਮੈਂ ਆਪਦੀ ਕੰਸਟੀਚੁਐਂਸੀ ਦੇਖਦਾ, ਇੱਥੇ ਖੜਨਾ। ਜਿਹੜਾ ਪ੍ਰਧਾਨ ਹੈ ਉਹਨੇ ਮੋਹਾਲੀ ਤੋਂ ਲੈ ਕੇ ਸਾਰਾ ਜ਼ਿਲ੍ਹਾ ਦੇਖਣਾ ਹਾਂਜੀ, ਉਹਨੂੰ ਆਪਦੀ ਹਾਜ਼ਰੀ ਤਾਂ ਲਵਾਉਣੀ ਪੈਣੀ ਹੈ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ, ਮੈਂ ਆਪਦੀ ਕੰਸਟੀਚੁਐਂਸੀ ਦਾ।
ਜੀ,
ਜਿਹੜੇ ਚਾਵਲਾ ਜੀ ਹੈ ਉਹਨਾਂ ਨੂੰ ਪੁੱਛ ਲਓ, ਸਾਰੇ ਇਕੱਠੇ ਆ। ਉਹ ਗਊ ਸੁਰੱਖਿਆ ਦੇ ਵਾਈਸ ਚੇਅਰਮੈਨ ਆ ਪੰਜਾਬ ਦੇ, ਉਹਨਾਂ ਨੇ ਪੰਜਾਬ ਵੱਲੋਂ ਆਪਦੀ ਦਿਖਾਣੀ ਹੈ। ਇਹਦੇ 'ਚ ਫੁੱਟ ਵਾਲੀ ਤਾਂ ਕੋਈ ਇਕੱਲੇ ਨਹੀਂ ਆਈ।
ਫਿਰ ਤਿੰਨ ਜਗ੍ਹਾ ਸਵਾਗਤ ਕਿਉਂ ਹੈ ਸਰ? ਸਵਾਗਤ ਇੱਕ ਜਗ੍ਹਾ ਨਹੀਂ ਕੀਤਾ ਜਾ
ਸਵਾਗਤ ਸਵਾਗਤ ਮੇਰੀ ਆਏ ਦੱਸੋ, ਫਿਰ ਮੋਹਾਲੀ 'ਚ ਵੀ ਹੈ ਮੋਹਾਲੀ 'ਚ ਵੀ ਹੋ ਰਿਹਾ, ਫਿਰ ਉਹਨਾਂ ਨੂੰ ਵੀ ਨਹੀਂ ਕਰਨਾ ਚਾਹੀਦਾ?
ਜੀ,
ਉਹ ਆਪਣੇ ਹਲਕੇ ਵਾਸਤੇ ਕਰ ਰਹੇ ਆ ਨਾ ਸਿੱਧੂ ਸਾਹਿਬ। ਮੇਰੇ ਮੇਰੇ ਹਲਕੇ ਦੇ ਜਿਹੜੇ ਮੇਰੀ ਕੰਸਟੀਚੁਐਂਸੀ ਦੇ ਆ, ਦੋ ਬਲਾਕਾਂ, ਦੋਏ ਬਲਾਕਾਂ ਦੇ ਪ੍ਰਧਾਨ ਖੜੇ ਆ, ਜ਼ਿਲ੍ਹੇ ਦਾ ਐਸਸੀ ਸੈੱਲ ਦਾ ਚੇਅਰਮੈਨ ਉਰੇ ਖੜਾ, ਬਾਕੀ ਵੱਖ-ਵੱਖ ਜ਼ਿਲ੍ਹੇ ਦੇ ਅਹੁਦੇਦਾਰ ਉਰੇ ਖੜੇ, ਮੇਰੇ ਨਾਲ ਖੜੇ ਆ।
ਚਰਚਾਵਾਂ ਇਹ ਵੀ ਤੇਜ਼ ਹੈ ਕਿ ਜਗਮੋਹਨ ਸਿੰਘ ਕੰਗ ਵਾਪਸ ਪਾਰਟੀ ਦੇ ਵਿੱਚ ਆ ਸਕਦੇ, ਜੇਕਰ ਕੱਲ ਨੂੰ ਵਿਜੇਂਦਰ ਸਿੰਗਲਾ ਸਾਹਿਬ ਉਹਨਾਂ ਨੂੰ ਲੈ ਕੇ ਆਉਂਦੇ ਆ, ਕਿਆ ਸਵਾਗਤ ਕੀਤਾ ਜਾਊਗਾ ਜੀ ਉਹਨਾਂ ਦਾ?
ਦੇਖੋ, ਇਹ ਤਾਂ ਪਬਲਿਕ ਆ, ਇਹਨਾਂ ਨੇ ਹੋ ਸਕਦਾ ਸਿੰਗਲਾ ਜੀ ਨੂੰ ਕਹਿ ਦਿੱਤਾ ਹੋਵੇ ਜਿਹੜੇ ਮੇਰੇ ਨਾਲ ਪਿੰਡਾਂ ਦੇ ਪੰਚ ਸਰਪੰਚ ਆ ਉਹਨਾਂ ਨੇ ਕਹਿ ਦਿੱਤਾ ਹੋਵੇ, ਅਹੁਦੇਦਾਰਾਂ ਨੇ ਕਹਿ ਦਿੱਤਾ ਹੋਵੇ, ਕੋਈ ਉਹਨਾਂ ਵਾਸਤੇ ਤਿਆਰ ਨਹੀਂ ਹੈ ਜੋ ਕਾਂਗਰਸ ਨੂੰ ਪਿਆਰ ਕਰਦੇ ਨੇ ਇਸ ਹਲਕੇ ਦੇ ਲੋਕ।
ਜੀ,
ਚਾਹੇ ਤੁਸੀਂ ਪ੍ਰਧਾਨ ਦੀ ਗੱਲ ਕਰਦੇ ਆ ਜ਼ਿਲ੍ਹੇ ਦੀ, ਉਹਨੂੰ ਪੁੱਛ ਲਓ, ਚਾਹੇ ਤੁਸੀਂ ਚਾਵਲਾ ਜੀ ਦੀ ਗੱਲ ਕਰਦੇ ਉਹਨਾਂ ਨੂੰ ਪੁੱਛ ਲਓ। ਜਿਸ ਬੰਦੇ ਨੇ ਤੀਹ ਸਾਲ ਪਾਰਟੀ ਨੂੰ ਖਾਧਾ ਹੋਵੇ ਪਾਰਟੀ ਨਾਲ ਕਿਆ ਬਿਹਾਰ ਉਹਦਾ ਚੰਗਾ ਸੀ ਬਾਈ ਚ ਸਰਕਾਰ ਛੱਡਣੀ, ਪਾਰਟੀ ਦੇ ਅਗੇਂਸਟ ਪੱਲੇ ਅੱਡਣੇ, ਕਾਂਗਰਸ ਪਾਰਟੀ ਦੇ ਸਾਡੇ ਇੱਥੇ ਦੇ ਉਸ ਵਕਤ ਦੇ ਮੁੱਖ ਮੰਤਰੀ ਦੇ ਅਗੇਂਸਟ ਪੱਲੇ ਅੱਡਣੇ।
ਜੀ,
ਮੈਂ ਤਾਂ ਬਹੁਤ ਛੋਟੀ ਚੀਜ਼ ਹੈ, ਮੈਂ ਤਾਂ ਉਹਦੀ ਬਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਇਮਦਾਦ ਕਰੀ ਹੈ, ਕੁਛ ਨਾ ਕੁਛ ਉਹਦੀ ਇਮਦਾਦ ਕੀਤੀ ਹੈ। ਉਹ ਦੱਸੋ ਵੀ ਉਹ ਚੰਗੀ ਗੱਲ ਸੀ? ਜਦੋਂ ਪਾਰਟੀ ਨੂੰ ਲੋੜ ਸੀ, ਸਾਢੇ ਚੁਰੰਜਾ ਐਮ ਪੀ ਰਹਿ ਗਏ ਸਾਡੇ ਉਰੇ ਅਠਾਰਾਂ ਐਮ ਰਹਿ ਗਏ ਐਮ ਐਲ ਏ, ਤਾਂ ਉਦੋਂ ਲੋੜ ਸੀ, ਉਦੋਂ ਨਾਲ ਨਹੀਂ ਖੜਿਆ।
ਜੀ,
ਅੱਜ ਤਾਂ ਉਹਨੂੰ ਲੋੜ ਹੈ ਅੱਜ ਉਹ ਥੁੱਕ ਕੇ ਚੱਟਣਾ ਨਹੀਂ ਚਾਹੀਦਾ ਉਹਨੂੰ।
ਜੀ,
ਮੈਂ ਕਹਿੰਦਾ ਵੀ ਜਿੱਥੇ ਹੈਗਾ ਉਹਨੂੰ ਉੱਥੇ ਰਹਿਣਾ ਚਾਹੀਦਾ।
ਜਿੱਥੇ ਵਜਿੰਦਰ ਸਿੰਗਲੇ ਨੇ ਕਿਹਾ ਏ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕਾਂਗਰਸ ਭਾਰੀ ਬਹੁਮਤ ਦੇ ਨਾਲ ਜਿੱਤੇਗੀ ਤੇ ਲੋਕਾਂ ਦੀ ਸੇਵਾ ਕਰੇਗੀ, ਤੇ ਉਹਨਾਂ ਨੇ ਦੂਜੇ ਪਾਸੇ ਵੀ ਕਿਹਾ ਕਿ ਜਿਹੜੇ ਲੀਡਰ ਕਾਂਗਰਸ ਨੂੰ ਛੱਡ ਕੇ ਗਏ ਸੀ, ਉਹ ਕਾਂਗਰਸ ਦੇ ਹੈ ਹੀ ਨਹੀਂ ਸੀ। ਉਹਨਾਂ ਨੇ ਕਾਂਗਰਸ ਦਾ ਲਾਹਾ ਲੈ ਕੇ ਆਪਣੇ ਕੰਮ ਸਿੱਧੇ ਕੀਤੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਕਾਂਗਰਸ ਨੂੰ ਛੱਡ ਦਿੱਤਾ। ਦੂਜੇ ਪਾਸੇ ਲੀਡਰਾਂ ਨੇ ਵੀ ਕਿਹਾ ਕਿ ਵੱਧ ਤੋਂ ਵੱਧ ਅਗਰ ਆਪਾਂ ਨੇ ਦੇਸ਼ ਨੂੰ ਬਚਾਉਣਾ ਹੈ ਤਾਂ ਕਾਂਗਰਸ ਦੇ ਹੱਥ ਜਿਹੜੇ ਹੈ ਮਜ਼ਬੂਤ ਕਰਨੇ ਚਾਹੀਦੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।